ਬਹੁਤ ਹੀ ਕਮਾਲ ਦਾ ਕਿਹਾ, ਕਹਿੰਦਾ ਕੂੰਜਾਂ ਵਾਂਗ ਕੁਰਲਾ ਕੇ ਅੱਜ ਲੋਕੀ ਐਵੇਂ ਨਹੀਂ ਦਸ਼ਮੇਸ਼ ਨੂੰ ਯਾਦ ਕਰਦੇ। ਉਹ ਤੇ ਹਰ ਵੇਲੇ ਹੀ ਉਹ ਆਖਦੇ ਸੀ, ਮੇਰੇ ਮਾਲਕਾ ਪੂਰੀ ਫਰਿਆਦ ਕਰਦੇ, ਮੇਰਾ ਪਿਤਾ ਲੈ ਲਾ, ਮੇਰਾ ਪੁੱਤ ਲੈ ਲਾ, ਮੇਰਾ ਵਸਦਾ ਘਰ ਬਰਬਾਦ ਕਰਦੇ, ਚੁਣ ਲੈ ਨੌਹਾਂ ਨਾਲ ਪਰਿਵਾਰ ਮੇਰਾ, ਐ ਪਰ ਖਾਲਸਾ ਪੰਥ ਆਬਾਦ ਕਰਦੇ। ਓ ਮੇਰਾ ਕਲਗੀਆਂ ਵਾਲਾ ਪਾਤਸ਼ਾਹ, ਜਿਹਦੇ ਵਰਗਾ ਦੁਨੀਆ ਦੇ ਤਖਤੇ ਤੇ ਨਾ ਕੋਈ ਹੋਇਆ ਤੇ ਨਾ ਕੋਈ ਹੋ ਸਕਦਾ। ਮੇਰੀਆਂ ਮਾਤਾਵਾਂ ਭੈਣਾਂ ਬੈਠੀਆਂ ਗੌਰ ਕਰਨ, ਤੁਲਸੀਦਾਸ ਜੀ ਕਹਿੰਦੇ, ਜਨਨੀ ਜਨੇ ਤੋਂ ਭਗਤ ਜਨ ਕਹਿ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੇ ਨੂਰ। ਮਾਂ ਜੇ ਜਨਮ ਦੇਣਾ ਨਾ ਕਿਸੇ ਭਗਤ ਸੂਰਮੇ ਦਾਨੀ ਨੂੰ ਜਨਮ ਦੇਵੀਂ, ਕਿਸੇ ਸੂਰਮੇ ਨੂੰ ਜਨਮ ਦੇਵੀਂ, ਨਹੀਂ ਤਾਂ ਐਵੇਂ ਆਪਣਾ ਨੂਰ ਨਾ ਗਵਾ ਬੈਠੀ। ਬਲਿਹਾਰੇ ਜਾਈਏ ਉਸ ਮਹਾਨ ਮਾਤਾ ਤੋਂ, ਮਾਤਾ ਗੁਜਰ ਕੌਰ ਜੀ। ਐਡਾ ਵੱਡਾ ਦਲ ਜੇ ਕਸ਼ਮੀਰੀ ਪੰਡਤਾਂ ਨੇ ਆ ਕੇ ਸਿਰ ਦੇ ਸਾਈਂ ਨੂੰ ਮੰਗਿਆ, ਅਜੇ ਪੁੱਤਰ ਦੀ ਪੌਣੇ ਨੌ ਸਾਲ ਦੀ ਉਮਰ ਹੈ, ਉਹਨਾਂ ਦਾ ਡੁੱਬਦਾ ਧਰਮ ਬਚਾਉਣ ਲਈ ਸਿਰ ਦੇ ਸਾਈਂ ਨੂੰ ਸ਼ਹੀਦ ਹੋਣ ਵਾਸਤੇ ਤੋਰ ਦਿੱਤਾ। ਤੇ ਹੋ ਜੇ ਮਹਾਬਲੀ ਨੂੰ ਜਨਮ ਦਿੱਤਾ, ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ
ਆਪੇ
ਆਪੇ ਗੁਰ ਚੇਲਾ। ਤੇ ਕਵੀ ਕੀ ਕਹਿੰਦਾ, ਸੀਸ ਪਿਤਾ ਦਾ ਝੋਲੀ ਅੱਡ ਪਵਾ ਲੈਣਾ, ਮਾਛੀਵਾੜੇ ਦੇ ਵਿੱਚ ਮਿੱਤਰ ਪਿਆਰਾ ਗਾ ਲੈਣਾ, ਜੋ ਵੀ ਪੀ ਲੈ ਦੋ ਘੁੱਟ ਅੰਮ੍ਰਿਤ ਦੁਨੀਆ ਵਿੱਚ ਨਹੀਂ ਹੋ ਸਕਦਾ। ਮਾਂ ਗੁਜਰੀ ਨੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ।
ਹੋ ਸਕਦਾ
ਓ ਮੇਰਾ ਕਲਗੀਆਂ ਵਾਲਾ ਪਾਤਸ਼ਾਹ, ਜਿਹਨੇ ਪਿਤਾ ਵਾਰ ਦਿੱਤਾ, ਮਾਂ ਵਾਰ ਦਿੱਤੀ, ਲਾਲ ਵੀ ਕੋਲ ਨਹੀਂ ਰੱਖੇ। ਤੇ ਪਿਆਰੇ ਖਾਲਸਾ ਜੀ, ਮਹਾਬਲੀ ਤਪਸਵੀ ਮਰਦ ਸੂਰਾ, ਇਹਦੇ ਜਿਹਾ ਸਰਬੰਸਦਾਨੀ ਕੋਈ ਨਾ। ਚੌਹਾਂ ਯੁੱਗਾਂ ਦਾ ਪੜ੍ਹ ਇਤਿਹਾਸ ਵੇਖੋ, ਗੁਰੂ ਗੋਬਿੰਦ ਸਿੰਘ ਦਾ ਸਾਨੀ ਕੋਈ ਨਾ। ਅੱਜ ਪਿਆਰੇ ਖਾਲਸਾ ਜੀ ਅਸੀਂ ਹੱਕ ਮੰਗ ਰਹੇ ਹਾਂ। ਮੇਰਾ ਕਲਗੀਆਂ ਵਾਲਾ ਤੇ ਪਹਿਲਾਂ ਹੀ ਕਹਿੰਦਾ, ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲਹਿ।
ਬਲ ਸੇ ਲੈ
ਇਹ ਪੱਬਾਂ ਦੇ ਭਾਰ ਹੋ ਕੇ ਲੈਣੇ ਪੈਂਦੇ ਐ, ਕਿਉਂਕਿ ਮੇਰੇ ਸਤਿਗੁਰ ਨੇ ਪਹਿਲਾਂ ਹੀ ਸਮਝਾਉਣਾ ਕੀਤਾ, ਜਾ ਕੋ ਮੁਸ਼ਕਲ ਅੰਤ ਬਣੈ ਢੋਈ ਕੋਈ ਨਾ ਲਾਗੂ ਹੋਏ ਦੁਸ਼ਮਣਾ, ਸਾਕ ਪੇ ਭੱਜ ਖਲੇ ਸਭੋ ਭਜੇ ਆਸਰਾ ਚੂਕੇ ਸਭ ਅਸਰਾਓ, ਚਿਤ ਆਵੈ ਉਸ ਪਾਰ ਬ੍ਰਹਮ ਤਨ ਲੱਗੇ ਨਾ ਤਤੀ ਵਾਹ। ਸਮਾਂ ਆਇਆ ਉਹ ਹੱਸਦੀ ਵਸਦੀ ਆਨੰਦਪੁਰੀ, ਜਿਹਨੂੰ ਮੇਰੇ ਪਾਤਸ਼ਾਹ ਜੀ ਨੇ ਆਪ ਸ਼ਿੰਗਾਰਿਆ, ਜਿੱਥੇ ਸਾਡੀ ਸ਼ਾਨ ਵਾਸਤੇ, ਸਾਡੀ ਚੜ੍ਹਦੀ ਕਲਾ ਵਾਸਤੇ ਪੰਜ ਕਿਲੇ ਬਣਾਏ, ਉੱਥੇ ਮੇਰੇ ਮਹਾਰਾਜ ਪਾਤਸ਼ਾਹ ਜੀ ਨੇ ਜਿੱਥੇ ਆਪਣੇ ਸਿੰਘਾਂ ਨੂੰ ਸ਼ਸਤਰ ਵਿਦਿਆ, ਘੋੜ ਸਵਾਰੀ, ਨੇਜੇਬਾਜ਼ੀ, ਸ਼ਸਤਰ ਵਿਦਿਆ ਦੇ ਨਾਲ ਨਾਲ ਸ਼ਾਸਤਰ ਵਿਦਿਆ ਦੇ ਧਨੀ ਬਣਾਇਆ। ਸਮਾਂ ਪੈਣ ਤੇ ਹੱਸਦੀ ਵਸਦੀ ਆਨੰਦਪੁਰੀ ਨੂੰ ਵੀ ਫਤਿਹ ਬੁਲਾਈ। ਆਨੰਦਪੁਰੀ ਨੇ ਕੀ ਆਖਿਆ? ਕਿਉਂ ਸਾਹਿਬ ਜੀ ਕਿਤ ਵੱਲ ਜਾ ਰਹੇ ਹੋ, ਹੋਇਆ ਕੀ ਕਸੂਰ ਕਰਨ ਨੂੰ ਮੁਖੜਾ ਛੁਪਾ ਰਹੇ ਹੋ? ਖਾਲਸਾ ਜੀ, ਹਾਈ ਪੋਹ ਦੀਆਂ ਠੰਡੀਆਂ ਤੇ ਬਰਫੀਲੀਆਂ ਰਾਤਾਂ, ਜਿਹਦੇ ਵਿੱਚ ਮੇਰੇ ਪਾਤਸ਼ਾਹ ਨੇ ਸਰਸਾ ਨੂੰ ਠੱਲ ਦਿੱਤਾ। ਪਰਿਵਾਰ ਖੇਰੂ ਖੇਰੂ ਹੋਇਆ। ਆ ਘਰ ਦਾ ਇੱਕ ਮੈਂਬਰ ਅੱਖਾਂ ਤੋਂ ਓਹਲੇ ਹੋ ਜਾਵੇ ਨਾ, ਇਹ ਦੁਨੀਆ ਤੋਂ ਚਲਾ ਜਾਵੇ, ਤੇ ਪਿਆਰੇ ਖਾਲਸਾ ਜੀ, ਸਾਰਾ ਸੰਸਾਰ ਹੀ ਸੁੰਨਾ ਜਾਪਦਾ। ਵਾਹ ਮੇਰਾ ਕਲਗੀਆਂ ਵਾਲਾ ਸਾਹਿਬ, ਸਾਡੀਆਂ ਖੁਸ਼ੀਆਂ ਖਾਤਰ ਸਤਿਗੁਰਾਂ ਨੇ ਕੋਲ ਕੁਝ ਵੀ ਨਹੀਂ ਰੱਖਿਆ। ਸਰਸਾ ਦੇ ਕੰਢੇ ਤੇ ਪਰਿਵਾਰ ਵਿਛੋੜਾ ਪਿਆ, ਜੋੜਾ ਇੱਕ ਪਾਸੇ, ਜੋੜਾ ਇੱਕ ਪਾਸੇ, ਜੋੜਾ ਇੱਕ ਪਾਸੇ। ਪਰ ਕਲਗੀਆਂ ਵਾਲਾ ਕੀ ਕਹਿੰਦਾ? ਵਾਹ ਖੁਦਾ ਵਾਹ, कल चार थे आज दो है, कल को जे भी ना होंगे मैं शुक्र करूंगा, कल को जाऊंगा जहां से सुरखरू होके तेरे दर तेरी अमानत अदा करूंगा, खुदा फिर भी तेरा शुक्र करूंगा।
ਸ਼ੁਕਰ ਕਰੂੰ
ਹੈ ਜਰਾ ਕਿਸੇ ਦਾ ਐਡਾ ਪੁੱਤਰਾਂ ਵਾਲੇ ਬੈਠੇ ਹੋ, ਹੈ ਕੋਈ ਪਿਓ ਇਹੋ ਜਿਹਾ ਜਿਹੜਾ ਆਪਣੇ ਪੁੱਤਰ ਦਾ ਸਿਰ ਗੋਦ ਵਿੱਚ ਰੱਖ ਕੇ ਲੋਰੀਆਂ ਦੇਵੇ ਕਿ ਚੰਨਿਆ ਆ ਕੌਮ ਤੇ ਬਿਪਤਾ ਬਣੀ ਏ ਤੇ ਕੱਲ ਨੂੰ ਤੇਰੀ ਸ਼ਹੀਦੀ ਹੋਣੀ, ਮੈਂ ਤੇਰੀ ਸ਼ਹਾਦਤ ਤੇ ਜਕਾਰੇ ਛੱਡਾਂਗਾ? ਨਹੀਂ। ਉਹ ਮੇਰਾ ਕਲਗੀਆਂ ਵਾਲਾ ਸਾਹਿਬ ਜੇ, ਜਿਹਨੇ ਆਖਿਆ ਮੇਰੇ ਲਾਲਾਂ ਤੋਂ ਮਹਿੰਗਿਆ ਹੀਰਿਆ ਓਏ, ਪਾਨ ਤੇਰੇ ਤੇ ਨਵੀਂ ਚੜਾਉਣ ਲੱਗਾ, ਮੇਰੇ ਸਿਹਰਿਆਂ ਵਾਲਿਆ ਤੈਨੂੰ ਬਿਨਾਂ ਸਾਹਿਓ ਲਾੜੀ ਮੌਤ ਦੇ ਨਾਲ ਵਿਆਹੁਣ ਲੱਗੀਆਂ।
ਵਿਆਹੁਣ ਲੱਗੀ
ਪੁੱਤਰਾ, ਜਦੋਂ ਕੌਮ ਤੇ ਬਿਪਤਾ ਬਣੂ, ਤੇਰੇ ਵਰਗੇ ਨੌਜਵਾਨ ਮੈਦਾਨੇ ਜੰਗ ਦੇ ਅੰਦਰ ਨਿਤਰਿਆ ਕਰਨਗੇ। ਉਹ ਜੇ ਛੋਟੇ ਲਾਲਾਂ ਦੀ ਬਾਤ ਨੂੰ ਸ਼ੁਰੂ ਕਰਾਂ ਨਾ, ਫਿਰ ਕਵੀ ਕੀ ਕਹਿੰਦਾ? ਮਹਾਨੂਰ ਬਹਾਰਾਂ ਦੇ ਜਨਮਦਾਤਾ, ਛੇੜਾ ਕਿਸ ਤਰ੍ਹਾਂ ਆ, ਛੇੜਾ ਕਿਸ ਤਰ੍ਹਾਂ ਤੇਰੀ ਪਰਿਵਾਰ ਦੀ ਗੱਲ, ਉਹ ਕਿਤੇ ਅਰਸ਼ ਦੀ ਕਮਰ ਨਾ ਟੁੱਟ ਜਾਵੇ, ਤਾਂ ਉਹ ਛੇੜੀ ਨਹੀਂ ਅਜੇ ਦੀਵਾਰ ਦੀ ਗੱਲ। ਆ ਗਿਟ ਗਿਟ ਚੜਦੀਆਂ ਲਾਲੀਆਂ ਤੇਰੇ ਖਾਲਸੇ ਨੂੰ ਜਦੋਂ ਛਿੜਦੀ ਏ ਤੇਰੇ ਪਰਿਵਾਰ ਦੀ ਗੱਲ।
ਪਰਿਵਾਰ ਦੀ
ਸਰਸਾ ਦਾ ਕੰਢਾ, ਪਰਿਵਾਰ ਵਿਛੋੜਾ, ਛੋਟੇ ਲਾਲ ਨਾਲ ਬਜ਼ੁਰਗ ਮਾਤਾ ਤੇ ਸਾਹਿਬਜ਼ਾਦਿਆਂ ਨੇ ਜਦੋਂ ਸਰਸਾ ਦੀਆਂ ਚੜੀਆਂ ਲਹਿਰਾਂ ਤੱਕੀਆਂ ਨਾ, ਦਾਦੀ ਮਾਂ ਨਾਲ ਕੀ ਆਖਿਆ? ਮਾਂ, ਆ ਜੀਵਨ ਹੈ ਇਸ ਪਾਰ, ਮੰਜ਼ਲ ਹੈ ਉਸ ਪਾਰ, ਬੇੜੀ ਤੇ ਚੱਪੂ ਮਹਾਣਾ ਹੈ ਕਿੱਥੇ? ਉਹ ਦਾਦੀ ਮਾਂ, ਆ ਦਇਆ ਕਰਕੇ ਦੱਸ, ਦਇਆ ਸਿੰਘ ਹੋਰਾਂ ਦਾ ਲਾਣਾ ਹੈ ਕਿੱਥੇ? ਨਾ ਵੀਰਾ ਅਜੀਤ ਨਾ ਸ਼ਿੰਦਾ ਜੁਝਾਰ ਹੈ, ਪਿਤਾ ਸਿਆਣਾ ਹੈ ਕਿੱਥੇ? ਆ ਖਾਲੀ ਪੇਟ ਪੀੜਾਂ ਦਾ ਬਣਿਆ ਪਰਾਗਾਰ, ਦੱਸੋ ਆਪਾਂ ਰੋਟੀ ਦਾ ਭੋਰਾ ਖਾਣਾ ਹੈ ਕਿੱਥੇ? ਆ ਪਿੱਛਿਓਂ ਸ਼ਿਕਾਰੀ, ਅੱਗਿਓਂ ਹਨੇਰੀ, ਨਾ ਪੰਛੀਆਂ ਨੇ ਉੱਡ ਕੇ ਜਾਣਾ ਹੈ ਕਿੱਥੇ?
ਜਾਣਾ ਹੈ
ਧੰਨ ਮਾਤਾ ਗੁਜਰ ਕੌਰ, ਸਿੱਖਿਆ ਵੇਖੋ ਕੀ ਦਿੱਤੀ। ਔਖੇ ਸਮੇਂ ਦੇ ਵਿੱਚ ਵੀ ਸੀ ਨਹੀਂ ਆਖੀ। ਕੀ ਕਹਿੰਦੀ ਹੈ? ਚੰਨਿਓ waheguru ਕਹੀਏ ਸਦਾ ਸੁਖੀ ਰਹੀਏ, waheguru ਬੋਲੀਏ ਕਦੇ ਵੀ ਨਾ ਡੋਲੀਏ। ਇਤਿਹਾਸਕਾਰ ਕਈਆਂ ਨੇ ਇਹ ਵੀ ਲਿਖਿਆ ਕਿ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੇ ਸਰਸਾ ਪਾਰ ਕੀਤੀ ਹੈ, ਪਰ ਕੁਝ ਇਤਿਹਾਸਕਾਰਾਂ ਦਾ ਇਹ ਵੀ ਕਹਿਣਾ ਹੈ ਕਿ ਮਾਤਾ ਜੀ ਤੇ ਸਾਹਿਬਜ਼ਾਦੇ ਜਦੋਂ ਤੁਰੇ ਜਾਂਦੇ ਐ, ਸਰਸਾ ਦੇ ਐਨ ਕੰਢੇ ਤੇ ਕੁੰਮੇ ਮਾਸ਼ਕੀ ਦੀ ਝੁੱਗੀ ਹੈ। ਮਾਤਾ ਜੀ ਆਪਣੇ ਲਾਲ ਦੇ ਲਾਲਾਂ ਨੂੰ ਲੈ ਕੇ ਉਸ ਝੁੱਗੀ ਅੰਦਰ ਗਏ। ਇੱਥੇ ਪਿਆਰੇ ਖਾਲਸਾ ਜੀ, ਫਿਰ ਗੰਗੂ ਆਇਆ ਜਿਹੜਾ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਆਪਣੇ ਪਿੰਡ ਸਹੇੜੀ ਆਪਣੇ ਘਰ ਲੈ ਕੇ ਗਿਆ। ਤੇ ਖਾਲਸਾ ਜੀ ਯਾਦ ਰੱਖਿਓ, ਮਾਇਆ ਨਾਗਣੀ ਹੁੰਦੀ ਹੈ ਜੋ ਵੱਡਿਆਂ ਵੱਡਿਆਂ ਦੇ ਮਨਾਂ ਨੂੰ ਮੋਹ ਲੈਂਦੀ ਹੈ।
ਇਹ ਗੰਗੂ ਨੇ ਜਦੋਂ ਮਾਤਾ ਗੁਜਰ ਕੌਰ ਜੀਆਂ ਦੇ ਕੋਲ ਮਾਇਆ ਵਾਲੀਆਂ ਖੁਰਜੀਆਂ ਵੇਖੀਆਂ ਨਾ, ਇਹਦਾ ਮਨ ਲਲਚਾ ਗਿਆ। ਆਪਣੇ ਘਰ ਸਾਹਿਬਜ਼ਾਦਿਆਂ ਨੂੰ ਲੈ ਕਰਕੇ ਗਿਆ। ਮਾਂ ਸੋਭੀ ਸਾਹਿਬਜ਼ਾਦਿਆਂ ਦੇ ਚਰਨਾਂ ਤੇ ਬਾਰ-ਬਾਰ ਡੰਡੌਤ ਕਰਦੀ ਹੈ, ਪਰ ਪੁੱਤ ਕੀ ਕਹਿੰਦਾ, ਮਾਂ ਬੜਾ ਚਿਰ ਗਰੀਬੀ ਕੱਟ ਲਈ, ਜੇ ਚਾਹੁੰਦੀ ਹੈ ਕਿ ਰਾਤੋਂ ਰਾਤ ਅਮੀਰ ਹੋਣਾ, ਜਿਹੜਾ ਖਾਣਾ ਤਿਆਰ ਕਰਨਾ ਇਹਦੇ ਵਿੱਚ ਜ਼ਹਿਰ ਮਿਲਾ ਦੇਣੀ। ਮਾਂ ਸੋਭੀ ਕਹਿੰਦੀ, ਗੰਗਿਆ ਲੱਖ ਲਾਹਨਤ ਤੇਰੇ ਤੇ, ਜਿਹਦਾ ਦਿੱਤਾ ਇੰਨੇ ਸਾਲਾਂ ਤੋਂ ਖਾਂਦੇ ਆਏ ਆ, ਜੇ ਅੱਜ ਉਹਦੇ ਦਿੱਤੇ ਚ ਉਹਨੂੰ ਖਿਲਾਉਣਾ ਪੈ ਗਿਆ, ਗੰਗਿਆ ਜ਼ਹਿਰ ਖਿਲਾਏਗਾ? ਆ ਬਚਨ ਮੈਂ ਪਹਿਲਾਂ ਵੀ ਕੀਤਾ ਸਤਿਗੁਰਾਂ ਦੇ ਜੀਵਨ ਦੇ ਵਿੱਚੋਂ ਕਿ ਉਹ ਮਾਂ ਸੋਭੀ ਕੀ ਕਹਿੰਦੀ ਐ, ਗੰਗਿਆ ਇਹ ਮਾਂ ਤੇ ਐਡੇ ਵੱਡੇ ਦਿਲ ਵਾਲੀ ਐ, ਇਹਦੇ ਕੋਲ ਆ ਕੇ ਕਸ਼ਮੀਰੀਆਂ ਦੇ ਸਿਰ ਨੇ ਸਾਈਂ ਨੂੰ ਮੰਗਿਆ ਤੇ ਉਹਨੇ ਸਿਰ ਦਾ ਸਾਈਂ ਤੋੜ ਦਿੱਤਾ। ਤੇ ਮਾਇਆ ਕਿੱਡੀ ਕੁ ਵੱਡੀ ਚੀਜ਼ ਹੈ, ਮਾਇਆ ਮੰਗ ਲੈ। ਇਹ ਗੰਗਾ ਨਹੀਂ ਸਮਝਿਆ। ਮੈਂ ਪਹਿਲਾਂ ਹੀ ਜ਼ਿਕਰ ਕਰਦੀ ਹਾਂ, ਪੇਸ਼ੈਂਸ ਦੇ ਵਿੱਚ ਬੈਠੇ ਰਹੋ ਕਿਉਂਕਿ ਸਮਾਂ ਆਪਣੇ ਕੋਲ ਸੀਮਤ ਜਿਹਾ, ਜਿਹਦੇ ਅੰਦਰੋਂ ਸ਼ਾਰਟਕਟ ਦੇ ਵਿੱਚ ਆਪ ਜੀਆਂ ਦੇ ਅੱਗੇ ਇਤਿਹਾਸ ਦੇ ਅੰਦਰੋਂ ਵਿਚਾਰਾਂ ਰੱਖਣੀਆਂ, ਕਿਉਂਕਿ ਇਹ ਇਤਿਹਾਸ ਸਾਡਾ ਐਡਾ ਲੰਬੇਰਾ, ਅਸੀਂ ਸੁਣਾਉਂਦਿਆਂ ਸੁਣਾਉਂਦਿਆਂ ਦੁਨੀਆ ਤੋਂ ਤੁਰ ਜਾਣਾ, ਪਰ ਇਤਿਹਾਸ ਮੁੱਕਣ ਵਾਲਾ ਨਹੀਂ। ਪਰ ਹੁਣ ਤਵੱਜੋ ਦਿਓ, ਮੇਰੇ ਸਤਿਗੁਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲ ਤੇ ਮਾਤਾ ਜੀ ਗੰਗੂ ਦੇ ਘਰ ਮਾਂ ਸੋਭੀ ਨੇ ਪ੍ਰਸ਼ਾਦਾ ਛਕਾਇਆ। ਹੁਣ ਜਦੋਂ ਰਾਤ ਪਈ ਜੇ ਗੰਗੂ ਨੂੰ ਆਉਣ ਜਾਪਦਾ ਤੇ ਮਾਤਾ ਜੀ ਸਾਹਿਬਜ਼ਾਦੇ ਕਿਤੇ ਆਰਾਮ ਕਰ ਰਹੇ, ਇਹਨੇ ਮਾਇਆ ਵਾਲੀਆਂ ਖੁਰਜੀਆਂ ਚੁੱਕੀਆਂ, ਜਾ ਕੇ ਚੋਚ ਦੱਬ ਆਇਆ। ਤੇ ਉਹ ਪਿਆਰੇ ਖਾਲਸਾ ਜੀ, ਇਹਦੀ ਮਾੜੀ ਕਿਸਮਤ ਕੀ, ਰਾਤੋਂ ਰਾਤ ਪਾਣੀ ਵਾਹਵਾ ਵਗ ਚੁੱਕਾ ਸੀ, ਮਾਇਆ ਰੁੜ ਗਈ। ਇਧਰ ਪਿਆਰੇ ਖਾਲਸਾ ਜੀ ਜਦੋਂ ਸਵੇਰ ਵੇਲੇ ਮਾਤਾ ਜੀ ਕੋਲ ਆਇਆ, ਮਾਤਾ ਗੁਜਰ ਕੌਰ ਜੀ ਕੀ ਕਹਿੰਦੇ, ਗੰਗਿਆ ਚੰਗਾ ਹੋਇਆ ਤੂੰ ਮਾਇਆ ਸਾਂਭ ਲਈ, ਕਿਉਂਕਿ ਮੈਂ ਸੋਚਦੀ ਸਾਂ ਇਹ ਮਾਇਆ ਲੈ ਕੇ ਮੈਂ ਕਿੱਥੇ ਸਾਂਭਦੀ ਫਿਰਾਂਗੀ, ਆ ਮੇਰੇ ਲਾਲ ਮੇਰੇ ਨਾਲ ਹੈ, ਚੰਗਾ ਹੋਇਆ ਨਾ ਤੇ ਮੇਰੀਆਂ ਨੂੰਹਾਂ ਕੋਲੇ, ਤੂੰ ਮਾਇਆ ਸਾਂਭ ਲਈ, ਤੂੰ ਵੀ ਮੇਰਾ ਪੁੱਤ ਹੈ। ਪਰ ਗੰਗੂ ਇਹ ਚੋਰ ਦੇ ਪੈਰ ਨਹੀਂ ਜੇ ਹੁੰਦੇ, ਸੰਗਤ ਜੀ ਮੁੱਕਰ ਗਿਆ। ਕਹਿੰਦਾ ਮਾਤਾ ਜੀ ਨਾਲੇ ਬਾਗੀਆਂ ਨੂੰ ਘਰ ਵਿੱਚ ਰਹਿਣ ਲਈ ਪਨਾਹ ਦਿਆਂ, ਉਹ ਤੋਂ ਤੋਂ ਮੇਰੇ ਤੇ ਇਲਜ਼ਾਮ ਲਗਾ ਰਹੇ ਹੋ। ਆਂਦਾ ਮੈਂ ਤੁਹਾਨੂੰ ਦੱਸਦਾ ਮੂੰਹ ਹਨੇਰੇ। ਜਾਨੀ ਖਾਂ ਮਾਨੀ ਖਾਂ ਕੋਲ ਮੋਰਿੰਡੇ ਗਿਆ, ਜਾ ਕੇ ਚੁਗਲੀ ਕੀਤੀ ਹੈ ਗੁਰੂ ਕਲਗੀ ਪਾਤਸ਼ਾਹ ਮਹਾਰਾਜ ਦੇ ਲਾਲ ਤੇ ਮਾਤਾ ਜੀ ਮੇਰੇ ਘਰ ਹਨ, ਉਹਨਾਂ ਨੂੰ ਗ੍ਰਿਫਤਾਰ ਕਰ ਲਵੋ। ਜਾਨੀ ਖਾਂ ਮਾਨੀ ਖਾਂ ਆਏ, ਕੀ ਵੇਂਦੇ? ਇੱਕ ਵਾਰ ਪਾਪੀਆਂ ਦਾ ਮਨ ਵੀ ਮੋਹਿਆ ਗਿਆ, ਕਿਉਂਕਿ ਸਾਹਿਬਜ਼ਾਦਿਆਂ ਦੇ ਚੌਂਕੜੇ ਲੱਗੇ ਆ, ਮਾਤਾ ਦਾ ਚੌਂਕੜਾ ਲੱਗਿਆ, ਨੇਤਰ ਬੰਦ ਹੈ। ਪਿਆਰੇ ਖਾਲਸਾ ਜੀ ਯਾਦ ਰੱਖਿਓ, ਭਗਤੀ ਵਿੱਚੋਂ ਹੀ ਸ਼ਕਤੀ ਪੈਦਾ ਹੁੰਦੀ ਹੈ। ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਹੈ, ਕਿਸੇ ਦੀ ਅੱਜ ਬਣਦੀ ਹੈ ਤੇ ਕਿਸੇ ਦੀ ਕੱਲ ਬਣਦੀ ਹੈ। ਪਰ ਹੁਕਮ ਦੇ ਬੰਦੇ ਕੀ ਕਹਿੰਦੇ ਨੇ, ਮਾਤਾ ਜੀ ਉਠੋ, ਅਸੀਂ ਤੁਹਾਨੂੰ ਗ੍ਰਿਫਤਾਰ ਕਰਨ ਵਾਸਤੇ ਆਏ ਹਾਂ। ਜਦੋਂ ਮਾਤਾ ਜੀ ਤੇ ਸਾਹਿਬਜ਼ਾਦੇ ਚੱਲੇ ਨਾ, ਮਾਂ ਨੇ ਆਖ ਦਿੱਤਾ, ਗੰਗਿਆ ਮਾਇਆ ਪਿੱਛੇ ਲੱਗ ਕੇ ਐਡਾ ਵੱਡਾ ਧਰੋਹ। ਜਦੋਂ ਮਾਇਆ ਵਾਲੀ ਗੱਲ ਸਿਪਾਹੀਆਂ ਨੇ ਸੁਣੀ, ਸਿਪਾਹੀਆਂ ਦੇ ਤੇ ਹੋ ਗਏ ਕੰਨ ਖੜੇ।
ਇਹਨਾਂ ਨੇ ਗੰਗੇ ਦਾ ਵਾਹਵਾ ਕਟਾਪਾ ਚਾੜਿਆ, ਫਿਰ ਮੰਨ ਵੀ ਗਿਆ ਜੀ ਸੀਗੀ, ਪਰ ਰਾਤੋਂ ਰਾਤ ਪਾਣੀ ਵਗਿਆ ਤੇ ਮਾਇਆ ਰੁੜ ਗਈ। ਸਿਪਾਹੀਆਂ ਨੇ ਕੁੱਟ-ਕੁੱਟ ਕੇ ਝੱਲਾ ਕਰ ਦਿੱਤਾ। ਨਾ ਗੰਗੂ ਆਪ ਰਿਹਾ ਤੇ ਨਾ ਗੰਗੂ ਕੋਲ ਮਾਇਆ ਰਹੀ। ਹੁਣ ਜ਼ਾਲਮਾਂ ਨੇ ਕਿਆ ਕੀਤਾ? ਮਾਤਾ ਜੀ ਦੇ ਹੱਥਾਂ ਨੂੰ ਹੱਥ ਕੜੀਆਂ, ਪੈਰਾਂ ਨੂੰ ਬੇੜੀਆਂ। ਉਹ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਮਾਸੂਮ ਦੋ ਬਾਲ, ਉਹਨਾਂ ਦੇ ਹੱਥਾਂ ਨੂੰ ਹੱਥ ਕੜੀਆਂ, ਪੈਰਾਂ ਨੂੰ ਬੇੜੀਆਂ ਮਾਰ ਕੇ ਪਿਆਰੇ ਖਾਲਸਾ ਜੀ ਲੈ ਕੇ ਜਾ ਰਹੇ ਨੇ ਅੱਜ ਸਰਹੰਦ ਵੱਲਿਆ। ਮੋਰਿੰਡੇ ਵੀ ਮਾਤਾ ਜੀ ਨੂੰ, ਸਾਹਿਬਜ਼ਾਦਿਆਂ ਨੂੰ ਕੈਦ ਕੱਟਣੀ ਪਈ ਹੈ। ਹੁਣ ਇੱਥੋਂ ਅੱਗੇ ਦਾ ਮੈਂ ਜ਼ਿਕਰ ਕਰਦੀ ਹਾਂ। ਜਦੋਂ ਪਿਆਰੇ ਖਾਲਸਾ ਜੀ ਸਰਹੰਦ ਵੱਲ ਨੂੰ ਲੈ ਕੇ ਜਾ ਰਹੇ ਹੈ, ਸਾਹਿਬਜ਼ਾਦੇ ਨੇ ਉੱਚੀਆਂ ਉੱਚੀਆਂ ਮਹਿਲ ਉਟਾਰੀਆਂ ਵੇਖੀਆਂ। ਬਾਬਾ ਫਤਿਹ ਸਿੰਘ ਨੇ ਆਖਦਾ ਕੀ ਹੈ, ਦਾਦੀ ਮਾਂ, ਕੀ ਆਪਾਂ ਸੱਚਖੰਡ ਆ ਗਏ? ਕਿਉਂਕਿ ਜਦੋਂ ਮੇਰੀ ਮਾਂ ਚੜ੍ਹਾਈ ਕੀਤੀ ਸੀ, ਮੈਂ ਬਹੁਤ ਬੈਰਾਗ ਕੀਤਾ ਸੀ ਕਿ ਮੈਂ ਵੀ ਆਪਣੀ ਮਾਂ ਦੇ ਨਾਲ ਹੀ ਸੱਚਖੰਡ ਜਾਣਾ। ਤੇ ਦਾਦੀ ਮਾਂ, ਤੁਸੀਂ ਆਖਿਆ ਸੀ ਕਿ ਚੰਨਿਆ, ਆਪਾਂ ਸੱਚਖੰਡ ਇਕੱਠਿਆਂ ਜਾਵਾਂਗੇ। ਕਿ ਦਾਦੀ ਮਾਂ, ਸੱਚਖੰਡ ਹੈ? ਮਾਂ ਕਹਿੰਦੀ, ਨਹੀਂ ਸੋਹਣਿਆ, ਸੱਚਖੰਡ ਤੇ ਨਹੀਂ, ਪਰ ਸੱਚਖੰਡ ਜਾਣ ਦੀਆਂ ਟਿਕਟਾਂ ਆਪਾਂ ਨੂੰ ਇੱਥੋਂ ਹੀ ਮਿਲਣੀਆਂ ਨੇ। ਸਰਹੰਦ ਪਹੁੰਚੇ, ਸੂਬੇ ਦਾ ਹੁਕਮ ਕੀ ਹੈ? ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਜਾਵੇ, ਨਾ ਇਹਨਾਂ ਨੂੰ ਕੁਝ ਖਾਣ ਲਈ ਦਿੱਤਾ ਜਾਵੇ, ਨਾ ਪੀਣ ਨੂੰ ਦਿੱਤਾ ਜਾਵੇ, ਨਾ ਉੱਪਰ ਲੈਣ ਲਈ ਕੋਈ ਕੱਪੜਾ ਲੀੜਾ ਦਿੱਤਾ ਜਾਵੇ। ਜਿਹੜਾ ਇਹਨਾਂ ਦੀ ਮਦਦ ਕਰੇਗਾ, ਉਹਦਾ ਖਾਣ ਬੱਚਾ ਕੋਹਲੂ ਵਿੱਚ ਪੀੜ ਕੇ ਖਤਮ ਕਰ ਦਿੱਤਾ ਜਾਵੇਗਾ। ਹੁਕਮ ਹੋ ਗਿਆ। ਡਰਦਾ ਕੋਈ ਸਾਹਿਬਜ਼ਾਦਿਆਂ ਦੇ ਪਿਆਰੇ ਖਾਲਸਾ ਜੀ ਕੋਲ ਆਉਣ ਵਾਸਤੇ ਤਿਆਰ ਨਹੀਂ ਕਿ ਸਾਹਿਬਜ਼ਾਦਿਆਂ ਦੀ ਸੇਵਾ ਕਰੀਏ। ਪਰ ਇਤਿਹਾਸਕਾਰ ਕੀ ਲਿਖਦੇ ਨੇ? ਇਤਿਹਾਸ ਦੇ ਅੰਦਰ ਉਸ ਪਿਆਰੇ ਦਾ ਜ਼ਿਕਰ ਆਉਂਦਾ, ਬਾਬਾ ਮੋਤੀ ਰਾਮ ਮਹਿਰਾ। ਜਦੋਂ ਪਤਾ ਲੱਗਿਆ ਨਾ ਸਾਹਿਬਜ਼ਾਦੇ ਤੇ ਮਾਤਾ ਜੀ ਠੰਡੇ ਬੁਰਜ ਵਿੱਚ ਕੈਦ ਨੇ, ਘਰ ਵਾਲੀ ਨੂੰ ਆਖਦਾ ਕਿ ਇਹੋ ਜਿਹਾ ਸੇਵਾ ਦਾ ਮੌਕਾ ਮਿਲਣਾ ਨਹੀਂ। ਦੁੱਧ ਤਿਆਰ ਕੀਤਾ ਜੇ ਘਰ ਵਾਲੀ ਨੇ ਬੜੇ ਪ੍ਰੇਮ ਨਾਲ। ਜਦੋਂ ਬਾਬਾ ਮੋਤੀ ਰਾਮ ਤੁਰਨ ਲੱਗਾ ਤੇ ਆਪਣੇ ਗਹਿਣੇ ਵੀ ਦੇ ਦਿੱਤੇ ਕਿ ਜੇ ਸਿਪਾਹੀ ਦੁੱਧ ਛਕਾਉਣ ਤੋਂ ਮਨਾ ਕਰਨ, ਉਹਨਾਂ ਨੂੰ ਗਹਿਣੇ ਰਿਸ਼ਵਤ ਵਿੱਚ ਦੇ ਦੇਣਾ, ਕਿਉਂਕਿ ਜਾਣਦੇ ਆ ਅੱਜ ਵੀ ਅਸੀਂ ਕੀ ਵੇਖਦੇ ਆ, ਇਹੋ ਕੁਝ ਤੇ ਸਾਡੇ ਸਮਾਜ ਦੇ ਵਿੱਚ ਚੱਲ ਰਿਹਾ, ਕਿਉਂਕਿ ਉਸ ਦੇਸ਼ ਵਿੱਚ ਰਹਿ ਰਹੇ ਜਿੱਥੋਂ ਦਾ ਸਿਸਟਮ ਹੀ ਬੜਾ ਕਰਪਟ ਹੋ ਚੁੱਕਿਆ। ਹੁਣ ਤੱਕਿਆ ਜੇ, ਜਦੋਂ ਬਾਬਾ ਮੋਤੀ ਰਾਮ ਆਇਆ ਜੇ ਨਾ ਸਾਹਿਬਜ਼ਾਦਿਆਂ ਦੇ ਕੋਲ ਆ ਕੇ ਨਮਸਕਾਰ ਕੀਤੀ ਹੈ, ਗੁਰੂ ਦੇ ਲਾਲਾਂ ਨੂੰ ਦੁੱਧ ਛਕਾਇਆ, ਮਾਤਾ ਨੇ ਵਰ ਕੀ ਦਿੱਤਾ? ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਆਇਆ। ਮਾਤਾ ਆਖਿਆ, ਆਸ਼ੀਰਵਾਦ ਮੇਰਾ, ਜਦ ਤੱਕ ਚੰਦ ਸਿਤਾਰੇ ਰਹਿਣ ਮੋਤੀ ਓਨਾ ਚਿਰ ਜੱਗ ਤੇ ਰਹੂਗਾ ਨਾਮ ਤੇਰਾ।
ਨਾਮ
ਤੇ ਪਿਆਰੇ ਖਾਲਸਾ ਜੀ, ਸਾਹਿਬਜ਼ਾਦਿਆਂ ਨੂੰ ਦਾਦੀ ਮਾਂ ਨੇ ਰਾਤ ਨੂੰ ਸਿੱਖਿਆ ਕੀ ਦਿੱਤੀ? ਚੰਨਿਓ, ਗੁਰੂ ਤੇਗ ਬਹਾਦਰ ਦੇ ਪੋਤਰੇ ਹੋ, ਵੇਖਿਓ ਕਿਤੇ ਆਪਣੇ ਦਾਦੇ ਦੀ ਚਿੱਟੀ ਚਾਦਰ ਨੂੰ ਦਾਗੀ ਨਾ ਕਰ ਦਿਓ। ਅੰਮ੍ਰਿਤ ਵੇਲਾ ਹੋਇਆ, ਸਾਹਿਬਜ਼ਾਦਿਆਂ ਦੇ ਮਾਤਾ ਜੀ ਨੇ ਸੋਹਣੇ ਸੋਹਣੇ ਦਮਾਲੇ ਸਜਾ ਦਿੱਤੇ ਤੇ ਪਿਆਰੇ ਖਾਲਸਾ ਜੀ ਬੇਅੰਤ ਬਾਣੀਆਂ ਦੇ ਜਪ ਕੀਤੇ। ਅੱਜ ਪਹਿਲੀ ਪੇਸ਼ੀ ਦੇ ਵਾਸਤੇ।
ਮਾਂ ਨੇ ਆਪਣੇ ਲਾਲ ਦੇ ਲਾਲਾਂ ਦੇ ਮੁਖਾਂ ਨੂੰ ਕਲੀ ਦੇ ਰੂਪ ਦੇ ਵਿੱਚ ਹੈ।
ਚੁੰਮ ਕੇ ਮੁਖ ਲਾਲਾ ਦਾ ਦਾਦੀ ਤੋਰੇ ਪੋਤਿਆਂ ਨੂੰ,
ਚੁੰਮ ਕੇ ਮੁਖ ਲਾਲਾ ਦੇ ਦਾਦੀ ਤੋਰੇ ਪੋਤਿਆਂ ਨੂੰ,
ਜੋਰਾਵਰ ਸਿੰਘਾ ਜੋਰਾਵਰ ਸਿੰਘਾ ਵੇ ਜਾ ਕੇ ਜੋਰ ਵਿਖਾਇਓ।
ਫਤਿਹ ਸਿੰਘਾ ਤੂੰ ਵੀ ਫਤਿਹ ਪਾਉਣੀ ਵੈਰੀ ਤੇ, ਫਤਿਹ ਸਿੰਘਾ ਤੂੰ ਵੀ ਸਿੰਘਾ ਤੂੰ ਵੀ ਫਤਿਹ ਪਾਉਣੀ ਵੈਰੀ ਤੇ। ਦਿੱਤਿਆ ਸਿੱਖਿਆ ਮੇਰੀ, ਦਿੱਤੀ ਸਿੱਖਿਆ ਮੇਰੀ, ਦਿਲ ਤੋਂ ਨਾ ਭੁਲਾਇਓ। ਤੇ ਡੋਲੇ ਤੇ ਵੜਦੀਆਂ ਦੇ ਕਿਸੇ ਕਿਸੇ ਚੀਜ਼ ਉੱਤੇ ਜੀ ਨਾ ਲਲਚਾਇਓ।
ਦਾਦੇ ਗੁਰੂ ਅਰਜਨ ਤੇ ਬਾਬੇ ਜਾ,
ਦਾਦੇ ਗੁਰੂ ਅਰਜਨ ਤੇ ਬਾਬੇ ਵਾਂਗ ਦਿੱਲੀ ਜਾ। ਕੀ ਗਮ ਕੁਸ ਮੁਸਦਾ ਏ, ਕੀ ਗਮ ਕੁਸ ਮੁਸਦਾ ਏ, ਹੱਥ ਸ਼ਹੀਦੀ ਪਾਇਓ।
ਸਮਾਂ ਸ਼ਹੀਦੀ ਵਾਲਾ ਨਿਤ ਨਿਤ ਬੇਟਾ ਲੱਭਣਾ ਨਹੀਂ, ਸਮਾਂ ਸ਼ਹੀਦੀ ਵਾਲਾ,
ਹਾਂ ਸਮਾਂ ਸ਼ਹੀਦੀ
ਵਾਲਾ ਨਿਤ ਨਿਤ ਬੇਟਾ ਲੱਭਣਾ ਨਹੀਂ।
ਜਾਏ ਜਾਨ ਬੇਸ਼ੱਕ, ਜਾਏ ਜਾਨ ਬੇਸ਼ੱਕ, ਤੁਸੀਂ ਨਾ ਘਬਰਾਇਓ।
ਸਭ ਤੋਂ ਵੱਡੀ ਮੇਰੀ ਸਿੱਖਿਆ ਏ ਨਿਮਾਣੀ ਦੀ,
ਸਭ ਤੋਂ ਵੱਡੀ ਸਿੱਖਿਆ ਏ ਨਿਮਾਣੀ ਦੀ। ਪੰਛੀ ਵਿੱਚ ਕਚਹਿਰੀ, ਪੰਛੀ ਵਿੱਚ ਕਚਹਿਰੀ ਗੱਜ ਕੇ, ਪੰਛੀ ਵਿੱਚ ਕਚਹਿਰੀ ਗੱਜ ਕੇ ਫਤਿਹ ਬੁਲਾਇਓ। ਸਾਹਿਬਜ਼ਾਦੇ ਕਚਹਿਰੀ ਵਿੱਚ ਪੇਸ਼ ਹੋਏ ਤੇ ਜਾ ਕੇ ਖਾਲਸੇ ਦੀ ਚੜ੍ਹਦੀ ਕਲਾ ਦਾ ਸਬੂਤ ਦਿੱਤਾ। ਦੋਵੇਂ ਹੱਥ ਜੋੜ ਕੇ ਫਤਿਹ ਗਜਾਈ ਜੇ, waheguru ਜੀ ਕਾ ਖਾਲਸਾ ਜੀ ਕੀ ਫਤਿਹ। ਤੇ ਪਿਆਰੇ ਖਾਲਸਾ ਜੀ, ਸੂਬਾ ਕਹਿਣ ਲੱਗਾ, ਗੁਸਤਾਖ ਬੱਚਿਓ, ਸ਼ਾਇਦ ਤੁਸੀਂ ਭੁੱਲ ਗਏ ਨਾ ਤੇ ਇਹ ਤੁਹਾਡੇ ਪਿਓ ਗੁਰੂ ਗੋਬਿੰਦ ਸਿੰਘ ਦਾ ਦਰਬਾਰ ਤੇ ਨਾ ਹੀ ਤੁਹਾਡਾ ਅੰਮ੍ਰਿਤਸਰ ਜਿੱਥੇ ਤੁਹਾਡੀ ਫਤਿਹ ਪ੍ਰਵਾਨ ਹੋਵੇਗੀ। ਇੱਥੇ ਫਤਿਹ ਨਹੀਂ, ਇੱਥੇ ਸਲਾਮ ਕਰੋ। ਤੇ ਪਿਆਰੇ ਖਾਲਸਾ ਜੀ, ਬਾਬਾ ਜੋਰਾਵਰ ਸਿੰਘ ਨੇ ਗੱਜ ਕੇ ਜੈਕਾਰਾ ਛੱਡ ਦਿੱਤਾ। ਜਨ ਪਿਆਰਿਓ, ਇਹਦੇ ਦਰਬਾਰ ਦੀਆਂ ਕੰਧਾਂ ਜੜੀਆਂ ਸੀ ਇੱਕ ਵਾਰ ਕੰਬਣ ਲਾ ਦਿੱਤੀਆਂ। ਹੁਣ ਸੂਬਾ ਸੋਚਦਾ ਕਿਉਂ ਨਾ ਇਹਨਾਂ ਨੂੰ ਲਾਲਚ ਦੇ ਦਿਆਂ, ਕੀ ਪਤਾ ਮੰਨ ਜਾਣ, ਛੋਟੇ ਬੱਚੇ ਨੇ। ਕਹਿੰਦਾ ਬੱਚਿਓ, ਇੱਕ ਵਾਰ ਦੀਨੇ ਸਲਾਮ ਕਬੂਲ ਕਰ ਲਓ, ਮੈਂ ਤੁਹਾਨੂੰ ਧਨ ਦੌਲਤ ਜਗੀਰਾ ਬੇਗਮਾਂ ਦੇ ਡੋਲੇ ਦਿਆਂਗਾ। ਤੇ ਕਲਗੀਧਰ ਦੇ ਪੁੱਤਰਾਂ ਨੇ ਇਹ ਸਾਰੇ ਲਾਲਚ ਆਪਣੀ ਪੈਰ ਦੀ ਜੁੱਤੀ ਦੀ ਨੋਕ ਦੇ ਨਾਲ ਠੁਕਰਾ ਦਿੱਤੇ। ਅੱਜ ਗੁਰੂ ਨਾਨਕ ਦੇ ਸਿੱਖਾਂ ਧਿਆਨ ਦੇ, ਅਸੀਂ ਕਹਾਉਨੇ ਤੇ ਆਪਣੇ ਆਪ ਨੂੰ ਗੁਰੂ ਨਾਨਕ ਦੇ ਸਿੱਖ ਹਾਂ, ਪਰ ਉਦੋਂ ਹੀ ਪਤਾ ਲੱਗਦਾ ਜਦੋਂ ਸਾਡਾ ਸ਼ਾਮ ਨੂੰ ਪਹਿਰਾਵਾ ਚੇਂਜ ਹੁੰਦਾ। ਦਿਨੇ ਤੇ ਅਸੀਂ ਨੀਲੇ ਰੰਗ ਦੀ ਦਸਤਾਰ ਵੀ ਬੱਧੀ ਹੁੰਦੀ ਹੈ, ਉੱਪਰ ਦੀ ਸ੍ਰੀ ਸਾਹਿਬ ਵੀ ਪਾਈ ਹੁੰਦੀ ਹੈ, ਪਰ ਪਿਆਰਿਓ ਅੱਜ ਦੇ ਸਮੇਂ ਦੇ ਵਿੱਚ ਗੁਰੂ ਨਾਨਕ ਦਾ ਸਿੱਖ ਇੱਕ ਦਾਰੂ ਦੀ ਬੋਤਲ ਤੇ ਵੀ ਵਿਕਦਾ ਵੇਖਿਆ। ਥਾਂ ਥਾਂ ਤੇ ਸਾਨੂੰ ਭਟਕਣਾ ਲੱਗ ਗਈ। ਅਸੀਂ ਸਤੀਆਂ ਨੂੰ ਵੀ ਮੰਨਦੇ ਹਾਂ, ਅਸੀਂ ਸੇਖ ਫਤਿਆਂ ਨੂੰ ਵੀ ਮੰਨਦੇ ਹਾਂ, ਅਸੀਂ ਟੇਕੀਏ ਮੱਥਾ ਮੜੀਆਂ ਨੂੰ, ਸ਼ਰਾਧਾਂ ਨੂੰ ਵੀ ਮੰਨਦੇ ਹਾਂ। ਅੱਜ ਹੀ ਘਰ ਦੀ ਸੁੱਖ ਸ਼ਾਂਤੀ ਲਈ ਤੜਕੇ ਹੀ ਹਵਨ ਕਰਾਇਆ ਏ। ਨਾਨਕ ਜੀ ਤੇਰੇ ਸਿੱਖਾਂ ਨੇ ਅੱਜ ਸਿੱਖੀ ਨਾਲ ਦਗਾ ਕਮਾਇਆ ਏ। ਉਹ ਸੱਤ ਨੌ ਸਾਲ ਦੀਆਂ ਉਮਰਾਂ ਦੇ ਸਾਹਿਬਜ਼ਾਦੇ ਜਿਨ੍ਹਾਂ ਨੇ ਨੀਹਾਂ ਦੇ ਵਿੱਚ।
ਕਦੇ ਵੀ ਵਿਕਾਊ ਨਹੀਂ ਦੇ ਹੁੰਦਾ। ਧੰਨ ਉਹ ਦਾਦੀ ਮਾਂ ਜਿਹਨੇ ਸਿੱਖਿਆ ਦਿੱਤੀ ਕਿ ਅੱਜ ਪਾਪੀ ਨੂੰ ਸਾਹਿਬਜ਼ਾਦਿਆਂ ਨੂੰ ਵਾਪਸ ਠੰਡੇ ਬੁਰਜ ਵਿੱਚ ਭੇਜਣਾ ਪਿਆ। ਤੇ ਅੱਜ ਦੀਆਂ ਮਾਈਆਂ ਧਿਆਨ ਦੇਣ, ਅੱਗੇ ਮਾਈਆਂ ਕੀ ਕਰਦੀਆਂ ਹੁੰਦੀਆਂ ਸੀ, ਆਪਣੇ ਪੋਤਰੇ ਦਾ ਦੋਹਤੇ ਦਾ ਚੰਗੀ ਤਰ੍ਹਾਂ ਕੇਸਾਂ ਦੇ ਵਿੱਚ ਕੰਘਾ ਕਰਕੇ ਮੀਡੀਆਂ ਕਰਕੇ ਵੱਡਾ ਸਾਰਾ ਜੂੜਾ ਕਰਨਾ। ਅੱਜ ਨਾ ਤੇ ਮਾਵਾਂ ਦੇ ਕੋਲੋਂ ਕੇਸ ਸੰਭਾਲੇ ਗਏ, ਨਾ ਦਾਦੀਆਂ ਕੋਲੋਂ ਸੰਭਾਲੇ ਗਏ। ਜਿੰਨਾ ਚਿਰ ਇਹਨਾਂ ਦੇ ਕੇਸ ਵਾਹੁਣ ਤੇ ਲੱਗਦਾ, ਕਿਉਂ ਨਾ ਨਾਈ ਦੇ ਅੱਗੇ ਬਿਠਾ ਦਈਏ ਤੇ ਇਹਨਾਂ ਦੇ ਕਤਲ ਹੀ ਕਰਵਾ ਦਿਓ। ਅੱਜ ਮਾਂ ਧਿਆਨ ਦੇਵੇ, ਖਾਸ ਕਰਕੇ ਦੁਨਿਆਵੀ ਵਿੱਦਿਆ ਜਿਹੜੀ ਸਕੂਲਾਂ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਭੇਜਦੇ ਹੋ, ਉਹ ਅਧਿਆਪਕ ਬਾਅਦ ਦੇ ਹੈ। ਪਹਿਲੀ ਅਧਿਆਪਕ ਬੱਚੇ ਦੀ ਉਹਦੀ ਮਾਂ, ਮਾਂ ਚਾਹੇ ਤੇ ਚੋਰ ਬਣਾ ਸਕਦੀ ਹੈ, ਮਾਂ ਚਾਹੇ ਤਾਂ ਸਾਧ ਵੀ ਬਣਾ ਸਕਦੀ ਹੈ। ਅੱਜ ਮਾਤਾ ਗੁਜਰ ਕੌਰ ਜੀ ਦੀਆਂ ਵਾਰਸਾਂ ਵੇਖੋ ਕਿਹੜੇ ਰਾਹ ਤੇ ਤੁਰੀਆਂ। ਸਾਨੂੰ ਪਾਰਲਰ ਅੱਜ ਜ਼ਿਆਦੇ ਚੰਗੇ ਲੱਗਣ ਲੱਗ ਗਏ, ਅੱਜ ਸਾਨੂੰ ਕਲੱਬ ਜ਼ਿਆਦੇ ਚੰਗੇ ਲੱਗਣ ਲੱਗ ਗਏ, ਅੱਜ ਸਾਨੂੰ ਗੁਰੂ ਨਾਨਕ ਦੀ ਸਿੱਖੀ ਚੰਗੀ ਨਹੀਂ ਲੱਗਦੀ। ਹਕੀਕਤ ਹੈ, ਸੱਚਾਈ ਹੈ, ਕਿਉਂਕਿ ਸਾਡੇ ਦੁਆਬੇ ਨੂੰ ਆ ਪੀਰਾਂ ਦੇ ਗੜ੍ਹ ਨੇ ਡੋਬ ਕੇ ਰੱਖ ਦਿੱਤਾ। ਅੱਜ ਜਾਓ ਨਾ ਮਾਝੇ ਦੀ ਧਰਤੀ ਤੇ, ਮਾਲਵੇ ਦੀ ਧਰਤੀ ਤੇ, ਦਰਬਾਰ ਦੇ ਅੰਦਰ ਸਿਰਾਂ ਤੇ ਦਸਤਾਰਾਂ ਸਜੀਆਂ ਨਜ਼ਰ ਆਉਂਦੀਆਂ ਨੇ ਸਾਡੇ ਕੋਲ। ਉਹਨਾਂ ਯਾਦ ਰੱਖਿਆ ਉਹ ਧਰਤੀ ਦੇ ਵਾਰਸ ਹਾਂ ਜਿੱਥੇ ਚੱਪੇ ਚੱਪੇ ਤੇ ਸ਼ਹੀਦਾਂ ਦਾ ਲਹੂ ਡੁੱਲਿਆ, ਤੇ ਸ਼ਹੀਦ ਦੇ ਲਹੂ ਦੇ ਜਿਹੜੇ ਕਣ ਪਿਆਰੇ ਖਾਲਸਾ ਜੀ ਧਰਤੀ ਤੇ ਡੁੱਲਦੇ ਐ, ਕਤਰਾ ਕਤਰਾ ਡੁੱਲਦਾ ਜੇ, ਉਹਦੇ ਵਿੱਚੋਂ ਹਜ਼ਾਰਾਂ ਸ਼ਹੀਦ ਪੈਦਾ ਹੁੰਦੇ ਐ। ਅੱਜ ਸ਼ਹੀਦਾਂ ਦੇ ਵਾਰਸ ਜਾ ਕਿੱਧਰ ਨੂੰ ਰਹਿਣੇ ਮੇਰੇ ਵੀਰਿਓ, ਗੌਰ ਕਰਿਓ। ਤੱਕੋ ਬਾਬਾ ਜ਼ੋਰਾਵਰ ਤੇ ਬਾਬਾ ਫਤਿਹ ਸਿੰਘ ਨੂੰ। ਅਸੀਂ ਸਾਰੇ ਜਾਣਦੇ ਹਾਂ ਸਭ ਨਾਲੋਂ ਜ਼ਿਆਦੀ ਠੰਡ ਬੱਚਿਆਂ ਤੇ ਬਜ਼ੁਰਗਾਂ ਨੂੰ ਲੱਗਦੀ ਹੈ, ਪਰ ਤੱਕਿਓ ਧੰਨ ਧੰਨ ਗੁਰਾਂ ਦੇ ਲਾਲ ਦੋਵੇਂ ਮਾਤਾ ਗੁਜਰੀ ਤਿੰਨੋਂ ਸੀ ਕੈਦ ਕੀਤੇ। ਮਹੀਨਾ ਪੋਹ ਦਾ, ਕੋਲ ਨਾ ਕੋਈ ਲੀੜਾ, ਉਹ ਕੀ ਦੱਸਾਂ ਕਿਸ ਤਰ੍ਹਾਂ ਦਿਨ ਬੀਤੇ। ਮਹਿਲ ਕੌਮ ਦੇ ਉਸਾਰਗੇ ਦੇ ਉੱਤੇ ਜਰਨੈਲ ਪਤੰਗਿਆ ਸ਼ਹਾਦਤ ਦੇ ਜਾਮ ਪੀਤੇ।
ਜਾਮ
ਸਾਰੀ ਰਾਤ ਮਾਤਾ ਸਾਹਿਬਜ਼ਾਦਿਆਂ ਨੂੰ ਯੋਧਿਆਂ ਦੀਆਂ ਵੀਰ ਗਥਾਵਾਂ ਸੁਣਾਉਂਦੀ ਹੈ। ਅੱਜ ਜਦੋਂ ਚੜ੍ਹਿਆ ਨਾ ਦੂਜੇ ਦਿਨ ਦਾ ਵੇਲਾ, ਮਾਤਾ ਨੇ ਉਸੇ ਤਰ੍ਹਾਂ ਸਾਹਿਬਜ਼ਾਦਿਆਂ ਨਾਲ ਨਿਤ ਨਿਯਮ ਦੀਆਂ ਬਾਣੀਆਂ। ਜਦੋਂ ਦੂਜੀ ਪੇਸ਼ੀ ਵਾਸਤੇ ਅੱਜ ਲੈਣ ਵਾਸਤੇ ਆਏ ਨਾ ਸਿਪਾਹੀ, ਚੰਨਿਓ ਡੋਲਿਓ ਨਾ ਤੁਸੀਂ ਮੇਰੇ ਲਾਲ ਗੁਰੂ ਗੋਬਿੰਦ ਦੇਖਿਓ ਕਿਤੇ ਜ਼ਾਲਮ ਦੀ ਇਨ ਨਾ ਮੰਨ ਜਾਇਓ। ਤੇ ਸਾਹਿਬਜ਼ਾਦੇ ਕੀ ਸਾਡੀ ਸੰਤ ਸਿਪਾਹੀ ਇਤਿਹਾਸ ਅੰਦਰ ਅਲ ਉਦੋਂ ਵੀ ਸੀ, ਅਲ ਅਜੇ ਵੀ ਹੈ, ਤੇ ਸਾਨੂੰ ਸਿੱਖੀ ਦੇ ਵੈਰੀ ਨੂੰ ਸੋਧਣੇ ਦਾ ਬਲ ਉਦੋਂ ਵੀ ਸੀ ਤੇ ਬਲ ਮਾਂ ਤੂੰ ਚਿੰਤਾ ਨਾ ਕਰੀ, ਵੈਰੀ ਨੂੰ ਮੂੰਹ ਤੋੜਵਾਂ ਜਵਾਬ ਦਿਆਂਗੇ।
ਅਜੇ ਵੀ ਹੈ।
ਅੱਜ ਦੂਜੀ।